ਦਰਿਆ ਦੀ ਸਫਾਈ ਵੀ ਕਾਗਜ਼ਾਂ 'ਚ ਹੋ ਜਾਂਦੀ ਆ। ਇਹ ਇਹਨਾਂ ਨੇ ਜਿਹੜੇ ਅਫਸਰਸ਼ਾਹੀ ਆ ਤੇ ਜਿਹੜੇ ਜਿਹੜੇ ਵੋਟਾਂ ਨਾਲ ਰਾਜੇ ਬਣਦੇ ਆ, ਇਹ ਇਹਨਾਂ ਦਾ ਦਸਤੂਰ ਆ, ਇਹ ਕੰਮ ਕਰ ਰਹੇ ਆ ਲੋਕਾਂ ਨੂੰ ਲੁੱਟਣ ਦਾ ਪੰਜਾਬ 'ਚ। ਉਹਨਾਂ ਨਾਲੇ ਚੈੱਕ ਡੈਮ ਬਣਾਏ ਜਾਣ ਥੋੜੇ ਥੋੜੇ ਵਿੱਥ ਪਾ ਕੇ, ਉਹ ਚੈੱਕ ਡੈਮ ਬਣਾ ਕੇ ਉਹਨਾਂ 'ਚ ਪਾਣੀ ਇਕੱਠਾ ਕੀਤਾ ਜਾਵੇ ਬਰਸਾਤ ਦਾ, ਇੱਕ ਹੜ੍ਹ ਨਾਲ ਹੜ੍ਹਾਂ ਤੋਂ ਬਚਾਅ ਹੋ ਜੇ, ਦੂਸਰਾ ਉਹਦੇ ਨਾਲ ਜਦੋਂ ਗਾਂਹ ਸੋਕਾ ਪੈਂਦਾ ਵਾ ਜਾਂ ਸਿਆਲ ਦੇ ਦਿਨ ਆਉਂਦੇ ਆ, ਉਹ ਪਾਣੀ ਸਾਡੇ ਖੇਤਾਂ ਨੂੰ ਵਰਤਿਆ ਜਾਵੇ। ਉਹ ਮੱਛੀ ਪਾਲਣ ਦਾ ਉਹਦੇ 'ਚ ਪ੍ਰੋਜੈਕਟ ਲੱਗ ਸਕਦੇ, ਹੋਰ ਕਈ ਕੁਝ ਹੋ ਸਕਦਾ। ਉਹਦੇ ਤੇ ਇਹਨਾਂ ਅੱਜ ਤੱਕ ਧਿਆਨ ਨਹੀਂ ਦਿੱਤਾ ਕੋਈ, ਕਿਉਂਕਿ ਧਿਆਨ ਇਹ ਕੰਮ ਦੇਣਾ ਹੀ ਨਹੀਂਗਾ। ਡਰੇਨਾਂ ਦੀ ਸਫਾਈ ਵੀ ਕਾਗਜ਼ਾਂ 'ਚ ਹੁੰਦੀ ਆ, ਬੰਨ ਵੀ ਜਿਹੜੇ ਆ ਉਹ ਵੀ ਕਾਗਜ਼ਾਂ 'ਚ ਵੱਜ ਜਾਂਦੇ ਆ, ਤੇ ਦਰਿਆ ਦੀ ਸਫਾਈ ਵੀ ਕਾਗਜ਼ਾਂ 'ਚ ਹੋ ਜਾਂਦੀ ਆ। ਇਹ ਇਹਨਾਂ ਨੇ ਜਿਹੜੇ ਅਫਸਰਸ਼ਾਹੀ ਆ ਤੇ ਜਿਹੜੇ ਜਿਹੜੇ ਵੋਟਾਂ ਨਾਲ ਰਾਜੇ ਬਣਦੇ ਆ, ਇਹ ਇਹਨਾਂ ਦਾ ਦਸਤੂਰ ਆ, ਇਹ ਕੰਮ ਕਰ ਰਹੇ ਆ ਲੋਕਾਂ ਨੂੰ ਲੁੱਟਣ ਦਾ ਤੇ ਆਪਣੇ ਘਰ ਬਣਦਾ, ਆਪਣੀਆਂ ਪ੍ਰਾਪਰਟੀਆਂ ਬਣਾਉਣ ਦਾ। ਇਹ ਇਹਨਾਂ ਨੇ ਧੰਦਾ ਬਣਾਇਆ ਆ। ਅਸਲ 'ਚ ਇਹ ਕੋਈ ਰਾਜਨੀਤੀ ਨਹੀਂ ਗੀ, ਇਹ ਧੰਦੇਬਾਜ਼ ਆ, ਇਹ ਧੰਦਾ ਕਰ ਰਹੇ ਆ। ਇਹ ਧੰਦੇ ਦਾ ਹੁਣ ਸਾਹਮਣੇ ਸਾਰਾ ਪੰਜਾਬ ਦੇ ਲੋਕਾਂ ਨੂੰ ਪਹਿਲਾਂ ਵੀ ਕਈ ਵਾਰ ਇਹ ਪ੍ਰਕੋਪ ਝੱਲਣੇ ਪਏ ਆ, ਅਜੇ ਤੇਈ ਝਾੜ ਆਏ ਆ, ਉਸ ਤੋਂ ਪਹਿਲਾਂ ਵੀ ਆਏ ਆ, ਪਰ ਇਹਨਾਂ ਨੂੰ ਕੋਈ ਸੋਝੀ ਨਹੀਂ ਆਈ। ਹੁਣ ਵੀ ਕੀ ਕਰ ਰਹੇ ਆ, ਹੁਣ ਇਹ ਕੀ ਕਰ ਰਹੇ ਆ, ਹੁਣ ਇਹ ਕਰ ਰਹੇ ਆ ਉੱਥੇ ਫੋਟੋ ਲਾਉਣ ਜਾਂਦੇ ਆ। ਘਰ ਜਿਹੜੇ ਜਿਹੜੀ ਹਾਕਮ ਧਿਰ ਆ, ਆਮ ਆਦਮੀ ਪਾਰਟੀ ਵਾਲੇ ਭਗਵੰਤ ਮਾਨ, ਉਹਦੇ ਮੰਤਰੀ, ਐਮਐਲਏ, ਉਹ ਵੀ ਜਾ ਕੇ ਫੋਟੋ ਲਵਾਈ ਜਾਂਦੇ ਆ। ਕਿਤੇ ਦੋ ਚਾਰ ਲੈ ਜਾਂਦੇ, ਦਾਲ ਦਾ ਲੈ ਜਾਂਦੇ, ਕੋਈ ਤੋੜਾ ਆਟੇ ਦਾ ਲੈ ਜਾਂਦੇ ਆ। ਤੇ ਆਪਣਾ ਜਿਹੜਾ ਵਾ ਜਿਹੜਾ ਆਪਣੀਆਂ ਇਸ ਹਿਸਾਬ ਨਾਲ ਕਰ ਰਿਹਾ ਵੀ ਅਸੀਂ ਬੜਾ ਕੰਮ ਕਰ ਰਹੇ ਆ। ਇਹਦੇ ਨਾਲ ਜਿਹੜੇ ਦੂਜੇ ਆ, ਅਕਾਲੀ ਦਲ ਵਾਲਾ, ਕਾਂਗਰਸ ਵਾਲਾ ਜਿਹੜੇ ਆ, ਉਹ ਵੀ ਇਹੀ ਕੰਮ ਕਰ ਰਹੇ ਆ। ਉਹ ਵੀ ਉਹ ਵੀ ਇਸੇ ਤਰ੍ਹਾਂ, ਉਹ ਵੀ ਉਹ ਵੀ ਉਹ ਵੀ ਤੁਰੇ ਫਿਰਦੇ ਇਸ ਤਰ੍ਹਾਂ ਹੀ। ਇਸੇ ਤਰੀਕੇ ਦੇ ਨਾਲ ਮਤਲਬ ਕੋਈ ਵੀ ਨੀਤੀ ਪਾਲਿਸੀ ਦੇ ਉੱਤੇ ਕੋਈ ਨਹੀਂ ਕੁਝ ਕਰ ਰਿਹਾ। ਆ ਸੱਠ ਹਜ਼ਾਰ ਕਰੋੜ ਰੁਪਈਆ ਆਂਦਾ ਵਾ ਮੈਨੂੰ ਦੇ ਦਿਓ, ਮੋਦੀ ਨੂੰ ਆਂਦਾ, ਉਹਦੇ ਆਂਦਾ ਫਲਾਣੇ ਪੈਸੇ ਆ, ਦਸ ਹਜ਼ਾਰ ਕਰੋੜ ਆ, ਅੱਠ ਹਜ਼ਾਰ ਕਰੋੜ ਆ, ਉਹ ਆ ਮੰਡੀ ਬੋਰਡ ਦਾ ਰਹਿੰਦਾ ਵਾ, ਦੂਜਾ ਰਹਿੰਦਾ, ਤੀਜਾ ਰਹਿੰਦਾ। ਉਹ ਭਾਈ ਅੱਜ ਰਹਿਣ ਡਿਆ, ਤੂੰ ਕੀਤਾ ਕੀ ਆ? ਕੋਈ ਜਨਤਕ ਲਾਮਬੰਦੀ ਕੀਤੀ ਆ? ਕੋਈ ਧਰਨਾ ਦਿੱਲੀ 'ਚ ਰੱਖਿਆ? ਕੋਈ ਆਵਾਜ਼ ਉਠਾਈ ਕਦੀ? ਅੱਠ ਹਜ਼ਾਰ ਕਰੋੜ ਕਿਉਂ ਨੱਪ ਕੇ ਬੈਠਾ ਮੋਦੀ? ਮੋਦੀ ਦੇ ਆਖੇ ਆਪਾਂ ਲਾ ਕੇ ਸਾਰੇ ਕੰਮ ਕਰ ਰਹੇ ਆ, ਆਪਣੇ ਤਾਂ ਮੂੰਹ ਦੀ ਜ਼ਬਾਨ ਬੰਦੀ ਹੋਈ ਹੋਈ ਆ। ਆੜੀ ਚਿੱਠੀ ਪਾਈ ਆ ਕੱਲ, ਇਹ ਚਿੱਠੀ ਪਾਇਆ ਕੀ ਹੋ ਜਾਊਗਾ? ਇਹ ਚਿੱਠੀ ਪਾਇਆ ਪੈਸੇ ਭੇਜ ਦੇਣਗੇ। ਅੱਜ ਵੀ ਭਗਵੰਤ ਮਾਨ ਨੂੰ ਚਾਹੀਦਾ ਆ ਜਿੰਨੇ ਵੀ ਧੰਦੇਬਾਜ਼ ਇਹਨਾਂ ਦੀ ਇੱਕ ਮੀਟਿੰਗ ਸੱਦੇ ਸਾਰਿਆਂ ਦੀ, ਸੱਦ ਕੇ ਚਲੋ ਦਿੱਲੀ ਨੂੰ, ਚਲੋ ਲਾਓ ਧਰਨਾ ਕਿਤੇ ਨਾ ਕਿਤੇ, ਇੱਥੇ ਪੰਜਾਬ 'ਚ ਲਾ ਲਓ, ਨਹੀਂ ਤਾਂ ਦਿੱਲੀ ਜਾ ਕੇ ਲਾਓ। ਕੋਈ ਆਪਣੀ ਆਵਾਜ਼ ਉਠਾਓ ਜਾ ਕੇ ਜੰਤਰ ਮੰਤਰ ਤੇ, ਸਾਨੂੰ ਪਤਾ ਲੱਗੇ ਲੋਕਾਂ ਵਾਸਤੇ ਤੁਸੀਂ ਕੁਝ ਕਰ ਰਹੇ ਜੋ। ਜਿਹੜੀਆਂ ਤੁਸੀਂ ਫਾਰਮੈਲਟੀਆਂ ਕਰਕੇ ਇੱਥੇ ਪਜਾਮੇ ਟੰਗ ਕੇ ਤੁਰੇ ਫਿਰਦੇ ਜੋ, ਕੋਈ ਮਤਲਬ ਨਹੀਂ ਹੈਗਾ ਤੁਹਾਡਾ ਇੱਥੇ ਪਜਾਮੇ ਟੰਗ ਕੇ ਤੁਰੇ ਫਿਰਨ ਦਾ। ਚੌਂਗੇ ਲਈ ਫਿਰਦੇ, ਕੋਈ ਕੁਛ ਲਈ ਫਿਰਦਾ, ਇੱਥੇ ਪਖੰਡ ਬਣਾਇਆ ਤੁਸੀਂ। ਤੁਹਾਨੂੰ ਪਿੰਡਾਂ 'ਚ ਵੜਨ ਨਹੀਂ ਦੇਣਾ ਇੱਥੇ, ਤੁਹਾਨੂੰ ਤੁਹਾਨੂੰ ਆਉਣ ਦਾ ਕੋਈ ਹੱਕ ਨਹੀਂ ਹੈਗਾ ਇਹਨਾਂ ਦੇ ਇਲਾਕੇ ਲੋਕਾਂ ਦੇ। ਲੋਕ ਤਾਂ ਸਮਾਜ ਸੇਵੀ ਸੰਸਥਾਵਾਂ, ਪੰਜਾਬ ਦੇ ਲੋਕ ਆਪ ਆਪਣੇ ਜਿਹੜਾ ਆਪ ਆਪਣੇ ਕੰਮ ਕਰ ਰਹੇ ਆ, ਆਪ ਜਿਹੜੇ ਪੀੜਤ ਹੜ੍ਹ ਪੀੜਤ ਵਿਚਾਰੇ ਆਏ ਪਏ ਆ, ਉਹਨਾਂ ਦਾ ਜਾਨ ਮਾਲ ਦਾ ਨੁਕਸਾਨ ਹੋ ਗਿਆ, ਫਸਲ ਉਹਨਾਂ ਦੀਆਂ ਨਹੀਂ ਰਹੀਆਂ, ਘਰ ਉਹਨਾਂ ਦੇ ਟੱਟ ਗਏ ਆ, ਬੱਚੇ ਉਹਨਾਂ ਦੇ ਘਰੇ ਪਏ ਪਾਣੀ 'ਚ।
ਉਹਨਾਂ ਦਾ ਕੋਠੇ ਉਹਨਾਂ ਦੇ ਢਹਿ ਗਏ ਆ। ਉਹਨਾਂ ਵਾਸਤੇ ਪੰਜਾਬ ਦੇ ਲੋਕ ਸਮਾਜ ਸੇਵੀ ਸੰਸਥਾਵਾਂ, ਧਾਰਮਿਕ ਸੰਸਥਾਵਾਂ ਉਹ ਕੰਮ ਕਰ ਰਹੀਆਂ, ਉਹ ਲੰਗਰ ਲਾਏ ਹੋਏ ਇਹਨਾਂ ਨੇ। ਕੋਈ ਲੰਗਰਾਂ ਦਾ ਘਾਟਾ ਇੱਥੇ ਪੰਜਾਬ ਦੇ ਵਿੱਚ? ਬਾਕੀ ਚੀਜ਼ਾਂ ਦਾ ਉਹ ਤਾਂ ਕਰੀ ਜਾ ਰਹੇ, ਜੋ ਵੀ ਕਰਨ ਵਾਲਾ ਲੋਕ ਆਪੇ ਕਰੀ ਜਾ, ਆਪ ਹੀ ਲੋਕ ਮਿੱਟੀ ਪਾਈ ਜਾ ਰਹੇ, ਆਪ ਹੀ ਮਿੱਟੀ ਲਈ ਜਾ ਰਹੇ ਕਿਤੋਂ ਕਿਤੋਂ। ਜਿਹੜੀ ਚੀਜ਼ ਦੀ ਲੋੜ ਲੋਕ ਆਪ ਕਰੀ ਜਾ ਰਹੇ ਆ। ਜਿਹੜਾ ਤੁਹਾਡੇ ਕੰਮ ਕਰਨ ਵਾਲਾ ਕੀ ਆ? ਤੁਹਾਡੇ ਕੰਮ ਨਾਲ ਫੌਰੀ ਬਣਦਾ ਵਾ। ਪੈਸੇ ਸਾਡੀ ਵੱਲੋਂ ਲਿਆਓ ਕਾਲੇ ਚੋਰ ਤੋਂ, ਸਾਡੀ ਵੱਲੋਂ ਲਿਆਓ ਮੋਦੀ ਤੋਂ, ਸਾਡੇ ਵੱਲੋਂ ਲਿਆਓ ਜਿੱਥੋਂ ਮਰਜ਼ੀ, ਸਾਡੇ ਤੋਂ ਲਿਆਓ। ਜਿਹੜੀਆਂ ਜ਼ਮੀਨਾਂ ਪ੍ਰਾਪਰਟੀਆਂ ਬਣਾਈਆਂ ਤੁਸੀਂ, ਅਕਾਲੀ ਦਲ ਨੇ ਵੀ, ਕਾਂਗਰਸ ਨੇ ਵੀ, ਭਾਜਪਾ ਨੇ, ਆਮ ਆਪਣੇ ਆਮ ਆਦਮੀ ਪਾਰਟੀ ਨੇ ਜਿੰਨੀਆਂ ਬਣਾਈਆਂ ਸਾਰੀਆਂ ਜਿਹੜੀਆਂ ਵਾ ਵੇਚੋ, ਸਾਰੀਆਂ ਵੇਚ ਕੇ ਸੱਤਰ ਹਜ਼ਾਰ ਰੁਪਇਆ ਪ੍ਰਤੀ ਏਕੜ ਜਿਹੜੀ ਆ ਉਹ ਜਿਹੜਾ ਫਸਲ ਦਾ ਮੁਆਵਜ਼ਾ ਦਿਓ ਤੁਰੰਤ। ਗਰਦੌਰੀ ਇਹਤੇ ਕਾਹਦੀ ਕਰਾਉਣੀ ਹੈ? ਪਾਣੀ ਤਾਂ ਸਾਰਾ ਡੁੱਬਿਆ ਹੋਇਆ, ਗਰਦੌਰੀ ਕਾਹਦੀ ਉੱਥੇ? ਜਿੰਨੀ ਡੁੱਬ ਗਈ ਆ ਸਾਰੀ ਉੱਥੇ ਤੁਹਾਡੇ ਸਾਹਮਣੇ ਆ, ਉਹ ਪੈਸੇ ਸਿੱਧੇ ਲੋਕਾਂ ਦੇ ਖਾਤਿਆਂ 'ਚ ਪਾਓ। ਤੇ ਕਿਸੇ ਪਟਵਾਰੀ ਦੀ ਲੋੜ ਨਹੀਂ, ਕਿਸੇ ਕਾਨੂੰਗੋ ਦੀ ਲੋੜ ਨਹੀਂ ਹੈਗੀ। ਸਿੱਧੇ ਪੈਸੇ ਪਾਓ ਉੱਥੇ, ਉਹਨਾਂ ਦੇ ਉਹਨਾਂ ਉਹਨਾਂ ਨੂੰ ਕਰੋ। ਇਸ ਦੇ ਨਾਲ ਜਿਹੜੇ ਜਿੰਨੇ ਉੱਥੇ ਮਕਾਨ ਢਹਿ ਗਏ ਆ ਉਹਨਾਂ ਦਾ ਐਸਟੀਮੇਟ ਲਾਓ, ਗਾਂਹ ਜਾ ਕੇ ਹੁਣ ਗਾਂਹ ਗੱਲ ਬਣੂਗੀ ਸਾਰੀ। ਬਾਕੀ ਜਿਹੜਾ ਜਾਨੀ ਮਾਲੀ ਨੁਕਸਾਨ ਹੋਊ ਉਹਦਾ ਲਾਓ। ਜਿਹੜੇ ਲੋਕਾਂ ਦਾ ਜੋ ਵੀ ਨੁਕਸਾਨ ਹੋਇਆ ਉਹਦੀ ਪੂਰਤੀ ਕਰਨ ਵਾਸਤੇ ਕੋਈ ਪਾਲਿਸੀ ਬਣਾਓ। ਕੋਈ ਪਾਲਿਸੀ ਬਣਾਉਣਾ ਸਰਕਾਰ ਦਾ ਕੰਮ ਦਾ, ਪਾਲਿਸੀ ਬਣਾਉਣਾ ਸਰਕਾਰ ਦਾ ਇਹ ਨਹੀਂ ਕੰਮ ਹੁੰਦਾ ਵੀ ਉਹ ਉਹ ਆਪਣੇ ਚੁੱਕ ਕੇ ਆਪਣਾ ਤੋੜੇ ਆਟੇ ਦਾ ਤੋੜਾ ਚੁੱਕ ਕੇ ਤੁਰੇ ਫਿਰਨਾ, ਉਹਦਾ ਕੰਮ ਨਹੀਂ ਹੁੰਦਾ। ਉਹਦਾ ਕੰਮ ਪਾਲਿਸੀ ਬਣਾ ਕੇ ਜਿਹੜੀ ਇਹ ਆਫਤ ਆਈ ਆ, ਇਹ ਆਫਤ ਦਾ ਸਹੀ ਹੱਲ ਕਰਨਾ, ਉਥੋਂ ਲੋਕਾਂ ਨੂੰ ਬਚਾਉਣਾ। ਇਸ ਤੋਂ ਇਹ ਕੁਦਰਤੀ ਦੇ ਨਾਲ ਨਾਲ ਇਹ ਇਹਨਾਂ ਦਾ ਜਿਹੜਾ ਪ੍ਰਬੰਧ ਹੈ ਸਤੱਤਰ ਸਾਲ ਤੋਂ, ਇਹ ਉਹਦੀ ਵੀ ਦੇਣ ਹੈ, ਕਿਉਂਕਿ ਇਹਨਾਂ ਪ੍ਰਬੰਧ ਕੀਤਾ ਹੀ ਕਦੀ ਕੋਈ ਨਹੀਂ, ਇਹਨਾਂ ਨੇ ਵੇਖਿਆ ਹੀ ਕੁਛ ਨਹੀਂ ਕਦੀ ਕਦੀ ਕੁਛ ਕਰਨਾ ਕੀ ਆ। ਹੁਣ ਵੀ ਗਾਂਹ ਵੀ ਜੇ ਸੁਧਰਨਾ ਤੇ ਹੁਣ ਤੋਂ ਹੀ ਗਾਂਹ ਵਾਲੇ ਜਿਹੜੇ ਬੰਨ ਵੱਜਣ ਵਾਲੇ ਆ ਉਹਨਾਂ ਬੰਨਾਂ ਤੇ ਚੈੱਕ ਡੈਮ ਬਣਾਉਣ ਦੀ ਗੱਲ, ਬਾਕੀ ਚੀਜ਼ਾਂ ਦੀ ਗੱਲ, ਜਿਹੜਾ ਦਰਿਆ ਵਾ ਉਹਨੂੰ ਨੀਵਾਂ ਕਰਨ ਦੀ ਗੱਲ, ਦਰਿਆ ਨੂੰ ਇੱਕ ਜਿਹੜਾ ਇੱਕ ਰੂਪ ਦੇਣ ਦੀ ਗੱਲ, ਨਾਲੇ ਉਹ ਬਣ ਜੇ ਆਪਣਾ, ਨਾਲੇ ਉਹ ਪਾਰਕ ਪਾਰਕ ਵਾਸਤੇ ਲੋਕਾਂ ਦੀ ਪਾਰਕਿੰਗ ਬਣ ਜੇ, ਉੱਥੇ ਲੋਕਾਂ ਦਾ ਜਿਹੜਾ ਵਾ ਸਰਕਾਰ ਦਾ ਜਿਹੜਾ ਰੈਵਨਿਊ ਵਧੇ ਉਹਦੇ ਨਾਲ, ਤੇ ਨਾਲ ਜਿਹੜੀਆਂ ਉਹ ਜ਼ਮੀਨਾਂ ਜਿਹੜੀਆਂ ਦਰਿਆਵਾਂ ਦੇ ਵਿੱਚ ਆ ਸਾਰੀਆਂ ਪੰਜਾਬ 'ਚ, ਉਹ ਸਾਰੀਆਂ ਕਿਸਾਨਾਂ ਦੀਆਂ ਵਾ, ਲੋਕਾਂ ਦੀਆਂ ਜ਼ਮੀਨਾਂ ਵਾ। ਉਹ ਜ਼ਮੀਨਾਂ ਦਾ ਜਿਹੜਾ ਵਾ ਜੋ ਬਜ਼ਾਰੀ ਰੇਟ ਬਣਦਾ, ਚਾਰ ਗੁਣਾ ਬਜ਼ਾਰੀ ਰੇਟ ਤੋਂ ਵੱਧ, ਬਜ਼ਾਰੀ ਰੇਟ ਨਾਲੋਂ ਚਾਰ ਗੁਣਾ ਉੱਤੇ ਤੀਹ ਪਰਸੈਂਟ ਜ਼ਿਆਦਾ ਭੱਤਾ ਲਾ ਕੇ ਤੇ ਉਹਨਾਂ ਨੂੰ ਪੂਰੇ ਦਾ ਪੂਰਾ ਉਹਨਾਂ ਨੂੰ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਤੇ ਉਹ ਸਰਕਾਰ ਆਪਣੇ ਕੰਟਰੋਲ ਸਾਰਾ ਕਰੇ। ਤੇ ਦਰਿਆਵਾਂ ਦਾ ਜਿਹੜਾ ਇਸ ਤਰੀਕੇ ਨਾਲ ਸਾਰਾ ਜਿਹੜਾ ਇੱਕ ਪ੍ਰਬੰਧ ਕਰਨਾ ਜਿਹੜਾ ਕੰਮ ਹੈ ਉਹ ਉਹ ਸਰਕਾਰ ਦਾ ਕੰਮ ਹੈ, ਪਾਲਿਸੀ ਬਣਾਉਣੀ ਸਰਕਾਰ ਦਾ ਕੰਮ ਹੈ। ਉਧਰ ਨੂੰ ਤੁਰੋ, ਨਹੀਂ ਤਾਂ ਤੁਹਾਨੂੰ ਸਾਰੇ ਲੋਕ ਵੇਖ ਰਹੇ ਆ, ਤੁਹਾਨੂੰ ਵੇਖ ਰਹੇ ਆ। ਤੁਹਾਡਾ ਆਉਣ ਵਾਲੇ ਦਿਨਾਂ 'ਚ ਤੁਸੀਂ ਵੇਖੋ ਤੁਹਾਡਾ ਹਾਲ ਪਿੰਡਾਂ 'ਚ ਹੀ ਕਰਦੇ ਆ। ਜਿਸ ਤਰ੍ਹਾਂ ਤੁਸੀਂ ਬਣਾਇਆ ਸਾਰਾ ਪਖੰਡ ਬਣਾਇਆ ਹੋਇਆ, ਜਿਸ ਤਰ੍ਹਾਂ ਤੂੰ ਆ ਕੱਢਤੇ ਆ ਨੋਟਿਸ ਵੀ ਡੇਢ ਸੌ ਡੇਢ ਲੱਖ ਏਕੜ ਜ਼ਮੀਨ ਜਿਹੜੀ ਪੰਚਾਇਤ ਵਾਲੀ ਆ, ਤੂੰ ਪੰਚਾਇਤ ਦੀ ਜ਼ਮੀਨ ਦਾ ਕੀ ਲੱਗਦਾ ਬਈ? ਸਰਕਾਰ ਕੀ ਲੱਗਦੀ ਪੰਚਾਇਤ ਦੀ? ਜੇ ਕੇਜਰੀਵਾਲ ਕੀ ਲੱਗਦਾ? ਉਹ ਸਾਡੇ ਬਜ਼ੁਰਗਾਂ ਨੇ ਜ਼ਮੀਨਾਂ ਆਪਣੀਆਂ ਮਾਲਕੀਆਂ ਚੋਂ ਕੱਟ ਕੇ ਦਿੱਤੀਆਂ ਹੋਈਆਂ ਵਾ ਆਪਣੇ ਪਿੰਡਾਂ ਦੇ ਕੰਮਾਂ ਵਾਸਤੇ, ਸਾਂਝੇ ਕੰਮਾਂ ਵਾਸਤੇ। ਤੁਸੀਂ ਕੀ ਲੱਗਦੇ ਉਹਦੇ ਬਈ? ਇੱਕ ਇੰਚ ਜ਼ਮੀਨ ਵੀ ਕੋਈ ਪੰਚਾਇਤ ਨਾ ਦੇਵੇ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਨਾਲ ਖਲੋਤੀ ਆ। ਮੋਹਾਲੀ ਜ਼ਿਲ੍ਹੇ ਸਤਾਰਾਂ ਪਿੰਡਾਂ ਨੋਟਿਸ ਆਏ ਆ, ਅਸੀਂ ਉਹਨਾਂ ਨਾਲ ਵੀ ਖਲੋਤੇ ਆ। ਪੂਰੇ ਪੰਜਾਬ ਜਿੱਥੇ ਨੋਟਿਸ ਆਏ ਆ ਉਹਨਾਂ ਨਾਲ ਖਲੋਤੇ। ਇੱਕ ਇੰਚ ਵੀ ਜ਼ਮੀਨ ਨਹੀਂ ਦੇਣੀ ਇਹਨਾਂ ਨੂੰ, ਪਿੰਡਾਂ 'ਚ ਵੜਨ ਨਹੀਂ ਦੇਣਾ। ਚਾਰ ਤੇ ਛੇ ਧਾਰਾਂ ਇਹਨਾਂ ਤੋਂ ਉਲਟੀ ਲਾਓ, ਉਲਟੀ ਲਾਓ। ਨਾ ਇਹਨਾਂ ਦਾ ਐਮਐਲਏ, ਨਾ ਇਹਨਾਂ ਦਾ ਮੁੱਖ ਮੰਤਰੀ, ਨਾ ਇਹਨਾਂ ਦਾ ਕੋਈ ਵਿਧਾਇਕ, ਐਮਐਲਏ ਨਾ ਕੋਈ ਨਹੀਂ ਇੱਥੇ ਵੜਨਾ ਚਾਹੀਦਾ ਪਿੰਡਾਂ ਦੇ ਵਿੱਚ, ਦਿਸਣਾ ਨਹੀਂ ਚਾਹੀਦਾ। ਵਿਰੋਧ ਕਰੋ ਕਾਲੇ ਝੰਡਿਆਂ ਦੇ ਨਾਲ। ਤੇ ਨਾਲ ਹੀ ਅਕਾਲੀ ਦਲ ਵਾਲੇ ਪੰਜਾਬ ਦੇ ਦੋ ਹਜ਼ਾਰ ਤੇਰਾਂ ਚ ਲੈਂਡ ਪੂਲਿੰਗ ਸਕੀਮ ਲੈ ਕੇ ਆਏ ਹੋਏ ਆ, ਹੁਣ ਸ਼ੁਕਰਾਨੇ ਕਰਦੇ ਫਿਰਦੇ ਅਕਾਲ ਤਖਤ ਤੇ। ਇਹਦੇ ਨਾਲ ਹੀ ਅਕਾਲੀ ਦਲ, ਕਾਂਗਰਸ ਵਾਲੇ, ਅਕਾਲੀ ਦਲ ਵਾਲੇ, ਭਾਜਪਾ ਵਾਲੇ ਸਾਰੇ ਭਜਾਓ। ਇਹ ਇਹ ਪੰਜਾਬ ਦੇ ਲੋਕੋ, ਆਪਾਂ ਨੂੰ ਪੰਜਾਬ ਆਪ ਬਚਾਉਣਾ ਪੈਣਾ, ਆਪ ਆਪਣਾ ਸਾਰਾ ਕੁਝ ਕਰਨਾ ਪੈਣਾ। ਇਹਨਾਂ ਤੋਂ ਆਸ ਛੱਡੋ, ਇਹ ਤੁਹਾਡੇ ਸਾਹਮਣੇ ਆ ਦੁਸ਼ਮਣ ਆ ਤੁਹਾਡੇ ਸਾਰੇ। ਇਸ ਦੇ ਨਾਲ ਆ ਰਾਧਾ ਸਵਾਮੀ ਡੇਰੇ ਵਾਲਾ ਜਿਹੜਾ ਜਿਹੜੇ ਲੋਕ ਉੱਤੋਂ ਲਾ ਕੇ ਸੁੱਟ ਕੇ ਉੱਤੋਂ ਰੋੜੇ ਰੋੜੇ ਰਾੜੇ ਜੇ ਆ, ਥੱਲੇ ਪਾਣੀ ਸਾਰਾ ਵਹਾਅ ਕਰਨ ਡਿਆ, ਉਹ ਵੀ ਬਾਜ ਆ ਜੇ। ਜਿਹੜੇ ਲੋਕ ਉਹਨੂੰ ਵੀ ਸਬਕ ਸਿਖਾਉਣਗੇ। ਜਿਹੜੀਆਂ ਉਹਨੇ ਜ਼ਮੀਨਾਂ ਨੱਪੀਆਂ ਸਾਰੀਆਂ ਛੱਡੇ। ਮੈਂ ਤਾਂ ਹੋਰ ਗੱਲ ਕੱਲ ਕੀਤੀ, ਫਾਜ਼ਿਲਕਾ ਵੀ ਕੀਤੀ ਸੀ, ਭਾਈ ਜਿਹੜੀ ਇੰਨੀ ਜ਼ਮੀਨ ਤੂੰ ਲਈ ਫਿਰਦਾ, ਤੂੰ ਕੀ ਕਰਨੀ ਆ? ਜੇ ਤੂੰ ਹੈਗਾ ਹੀ ਸਾਧ ਆ, ਤੂੰ ਲੋਕਾਂ ਵਾਸਤੇ ਆ, ਤੂੰ ਸਾਰਾ ਕੁਝ ਜਿਹੜਾ ਲੋਕਾਂ ਵਾਸਤੇ ਕਰ ਰਿਹਾ, ਸਮਾਜ ਵਾਸਤੇ ਕਰ ਰਿਹਾ, ਤੇ ਜਿੰਨੇ ਬੇਜ਼ਮੀਨੇ ਆ, ਕਿੰਨੇ ਬੇਜ਼ਮੀਨੇ ਤੇਰੇ ਸ਼ਰਧਾਲੂ ਆ, ਉਹਨਾਂ ਤੋਂ ਸ਼ੁਰੂ ਕਰ ਲਾ। ਜਿਹੜੇ ਬੇਜ਼ਮੀਨੇ ਤੇਰੇ ਸ਼ਰਧਾਲੂ ਵਿਚਾਰੇ ਆਉਂਦੇ ਆ ਗਰੀਬ ਲੋਕ, ਉਹਨਾਂ ਨੂੰ ਢਾਈ ਢਾਈ ਏਕੜ ਹੀ ਦੇ ਦੇ, ਢਾਈ ਢਾਈ ਏਕੜ ਦੇ ਕੇ ਇੱਥੇ ਬੇਗਮਪੁਰਾ ਵਸਾ ਦੇ ਆਪਣੇ ਲਾਗੇ ਬੰਨੇ। ਇਹ ਕੰਮ ਕਿਉਂ ਨਹੀਂ ਡੇਰੇ ਵਾਲੇ ਕਰਦੇ? ਰਾਧਾ ਸਵਾਮੀਆਂ, ਬਾਕੀ ਡੇਰੇ ਸਾਰੇ ਪੰਜਾਬ 'ਚ ਆ, ਹਿੰਦੁਸਤਾਨ 'ਚ, ਇਹ ਕੰਮ ਕਿਉਂ ਨਹੀਂ ਕਰਦੇ? ਇਹ ਕੰਮ ਇਹਨਾਂ ਨੂੰ ਕਰਨਾ ਚਾਹੀਦਾ ਵਾ। ਤੇ ਨਾਲ ਲੋਕਾਂ ਦੇ ਜਿਹੜੇ ਆ, ਲੋਕਾਂ ਦੇ ਵਿਰੋਧ ਦੇ ਵਿੱਚ, ਜਿਹੜੇ ਲੋਕ ਸਮਾਜ ਦੇ ਵਿਰੋਧ 'ਚ ਜਿਹੜਾ ਵਾ ਇਹੋ ਜਿਹੀਆਂ ਨੇ ਕਾਰਵਾਈਆਂ ਕਰਦੇ, ਉਹ ਬਾਜ ਆਉਣਾ ਚਾਹੀਦਾ। ਤੇ ਇਸ ਦੇ ਨਾਲ ਮੀਟਰ ਜਿਹੜੇ ਆ, ਮੀਟਰਾਂ ਦੀ ਗੱਲ ਆ ਜਿਹੜੀ, ਮੀਟਰ ਗੈਰ ਕਾਨੂੰਨੀ ਲਾ ਰਹੀ ਆ ਸਰਕਾਰ, ਭਾਰਤ ਪੰਜਾਬ ਦੀ ਸਰਕਾਰ ਤੇ ਪਾਵਰਕਾਮ, ਕਿਉਂਕਿ ਕਾਨੂੰਨ ਦੇ ਵਿੱਚ ਕਿਤੇ ਨਹੀਂ ਹੈਗਾ ਕਿ ਇਹ ਸਮਾਰਟ ਮੀਟਰ ਲਾ ਸਕਦੇ ਆ। ਖਪਤਕਾਰ ਦੀ ਮਰਜ਼ੀ ਉਹਨੇ ਸਮਾਰਟ ਮੀਟਰ ਲਾਉਣਾ ਕਿ ਦੂਜਾ ਮੀਟਰ ਲਾਉਣਾ। ਇਸ ਕਰਕੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਅਸੀਂ ਵਿਰੋਧ ਕਰ ਰਹੇ ਹਾਂ ਸਖਤ, ਤੇ ਜਿਹੜੇ ਮੀਟਰ ਨਾਲ ਲਾਏ ਗੈਰ ਕਾਨੂੰਨੀ, ਉਹ ਸਾਰੇ ਮੀਟਰ ਪੰਜਾਬ 'ਚ ਲਾਹ ਕੇ ਸੁੱਟੇ ਜਾਣਗੇ। ਸਾਡੀ ਕਿਸਾਨ ਮਜ਼ਦੂਰ ਸੰਘਰਸ਼ ਪੰਜਾਬ ਨਾਲ ਸਾਰੇ ਲੋਕ ਜਿਹੜੇ ਸੰਪਰਕ ਕਰਨ, ਉਹ ਮੀਟਰ ਲਾਹ ਕੇ ਸੁੱਟੇ ਜਾਣਗੇ। ਤੇ ਨਾਲ ਜਿੱਥੇ ਗਾਂਹ ਹੀ ਲੱਗਣ ਨਹੀਂ ਦੇਣੇ, ਗਾਂਹ ਹੀ ਲੱਗਣ ਦੇਣਗੇ ਉਹ ਗੈਰ ਕਾਨੂੰਨੀ ਆ। ਸਾਡੇ ਕੋਲ ਕੋਰਟ ਜਿਹੜੀ ਇਹਨਾਂ ਦੀ ਪਾਵਰਕਾਮ ਦੀ ਜਿਹੜੇ ਕਾਨੂੰਨ ਦੀ ਕਾਪੀ ਸਾਡੇ ਕੋਲ ਆਈ ਹੋਈ ਆ। ਦੱਸੋ ਮੀਟਰ ਤੁਸੀਂ ਲਾਉਂਦੇ ਕਿਹੜੇ ਕਿਹੜੇ ਕਾਨੂੰਨ ਚ ਲਾਉਂਦੇ ਜੋ? ਇਸ ਕਰਕੇ ਉਲਟਾ ਪਰਚੇ ਤੁਹਾਡੇ ਤੇ ਦਰਜ ਹੋਣੇ ਆ, ਤੁਹਾਡੇ ਤੇ ਕਾਰਵਾਈ ਹੋਣੀ ਜਿਹੜੇ ਤੁਸੀਂ ਜਿਹੜੀ ਜਿਹੜੇ ਤੁਸੀਂ ਮੀਟਰ ਲਾ ਕੇ ਗੈਰ ਕਾਨੂੰਨੀ ਤੌਰ ਤੇ ਤੁਰੇ ਫਿਰਦੇ ਜੋ ਸਾਰੇ ਤੁਸੀਂ।